ਹਾਂ ਪੁੱਤ, ਉਹ ਆਪਣੇ ਦੋਸਤਾਂ ਕੋਲ ਚਲੇ ਗਿਆ ਹੋਣਾ, ਉਹਨਾਂ ਨੇ ਫੋਨ ਕਰਕੇ ਬੁਲਾ ਲਿਆ ਹੋਣਾ। ਤੈਨੂੰ ਪਤਾ ਤਾਂ ਹੈ ਵਿਆਹ ਦੀ ਪਾਰਟੀ ਮੰਗਦੇ ਹੋਣੇ ਨੇ, ਉੱਥੇ ਪਾਰਟੀ ਕਰਨ ਲੱਗ ਗਿਆ ਹੋਣਾ। ਕੋਈ ਗੱਲ ਨਹੀਂ, ਆ ਜਾਂਦਾ, ਤੂੰ ਪੈ ਜਾ। ਗੱਲ ਸੁਣ ਲੈ, ਹੁਣ ਉਹ ਬਹੂ ਦੇ ਸਾਹਮਣੇ ਜਲੂਸ ਜਿਹਾ ਨਾ ਕੱਢ ਮੇਰਾ। ਮਾੜਾ ਮੋਟਾ ਕਹਿਣੇ ਚ ਆ ਜਾ। ਹੁਣ ਜਿਹੜਾ ਕੁਝ ਕਰਨਾ ਤੀ ਕਰ ਲਿਆ ਤੈਂ, ਠੀਕ ਆ ਨਾ? ਹੁਣ ਮਾੜਾ ਮੋਟਾ ਸੁਧਰ ਜਾ, ਟਾਈਮ ਨਾਲ ਘਰੇ ਆ ਕੇ ਵੜ ਜਿਆ ਕਰ, ਫਿਰੀ ਜਾਨਾ ਬਾਹਰੇ ਮੁੰਡਿਆਂ ਨਾਲ।
ਚੱਲ ਕੋਈ ਨਾ, ਸੌਰੀ ਯਾਰ, ਆਪਾਂ ਹੁਣ ਰੋਟੀ ਖਾ ਲੈਂਦੇ ਹਾਂ।
ਗੱਲ ਸੌਰੀ ਦੀ ਨਹੀਂ ਹੈਗੀ ਤੇ ਨਾ ਹੀ ਮੈਂ ਤੁਹਾਨੂੰ ਜ਼ਲੀਲ ਕਰਨਾ ਚਾਹੁੰਦੀ ਹਾਂ। ਦੇਖੋ, ਤੁਸੀਂ ਯਾਰਾਂ ਦੋਸਤਾਂ ਲਈ ਵੀ ਤਾਂ ਟਾਈਮ ਕੱਢਦੇ ਹੋ, ਮੇਰੇ ਲਈ ਵੀ ਕਦੇ ਟਾਈਮ ਕੱਢੋ।
ਉਹ ਯਾਰ ਦੇਖ, 24 ਘੰਟੇ ਹੁੰਦੇ ਆ ਨਾ, ਮੈਂ 10-12 ਘੰਟੇ ਬਾਹਰ ਰਹਿਣਾ, 10-12 ਘੰਟੇ ਤੇਰੇ ਕੋਲ। ਯਾਰ ਉਹ ਵੀ ਤਾਂ ਮੇਰੇ ਯਾਰ ਨੇ ਆਖਰ ਨੂੰ।
ਮੈਂ ਮੰਨਦੀ ਹਾਂ, ਬਸ ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਕਰਕੇ ਨਸ਼ਾ ਛੱਡ ਦਿਓ। ਮੈਨੂੰ ਨਹੀਂ ਪਤਾ ਕਿਵੇਂ ਛੱਡੋਗੇ ਕਿਵੇਂ ਨਾ। ਆ ਦੇਖੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਆਹ ਸਭ ਚੀਜ਼ਾਂ ਤੋਂ ਪਰੇ ਹੀ ਰਹੋ ਤੁਸੀਂ।
ਉਹ ਯਾਰ ਪਹਿਲੀ ਗੱਲ ਤਾਂ ਮੈਂ ਨਸ਼ਾ ਕਰਦਾ ਹੀ ਨਹੀਂ ਯਾਰ, ਤੈਨੂੰ ਕਿਹਨੇ ਕਿਹਾ ਇਹ ਗੱਲ?
ਮੈਨੂੰ ਇਹ ਗੱਲਾਂ ਦਾ ਨਹੀਂ ਪਤਾ, ਪਰ ਮੇਰੇ ਸਿਰ ਦੀ ਸਹੁੰ ਖਾਓ ਕਿ ਜਿਹੜੀ ਅੱਜ ਹਾਲਤ ਹੋਈ ਹੈ ਤੁਹਾਡੀ, ਕੱਲ੍ਹ ਤੋਂ ਇੱਦਾਂ ਦੀ ਹਾਲਤ ਨਹੀਂ ਹੋਊਗੀ।
ਉਹ ਯਾਰ ਚੱਲ ਠੀਕ ਹੈ ਬਾਬਾ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਅੱਗੇ ਤੋਂ ਮੈਂ ਠੀਕ ਰਹੂੰਗਾ। ਤੇ ਤੈਨੂੰ ਮੈਂ ਦੱਸਿਆ ਨਹੀਂ ਯਾਰ, ਬੀਪੀ ਦੀ ਗੋਲੀ ਮੇਰੇ ਕੋਲ ਆ, ਥੋੜ੍ਹਾ ਜਿਹਾ ਨਾ ਮੈਂ ਠੀਕ ਨਹੀਂ ਸੀ ਤਾਂ ਇੱਦਾਂ ਲੱਗ ਰਿਹਾ ਤੈਨੂੰ। ਚੱਲ ਠੀਕ ਹੈ, ਮੈਂ ਪ੍ਰੋਮਿਸ ਕਰਦਾ ਅੱਗੇ ਤੋਂ ਮੈਂ ਠੀਕ ਰਹੂੰਗਾ।
ਮੇਰੇ ਸਿਰ 'ਤੇ ਸਹੁੰ ਖਾਓ ਪਹਿਲਾਂ ਤਾਂ।
ਉਹ ਯਾਰ
ਸਹੁੰ ਖਾਓ ਕਿ ਕੱਲ੍ਹ ਤੋਂ ਤੁਸੀਂ ਕੁਝ ਵੀ ਨਹੀਂ ਨਸ਼ਾ ਪੱਤਾ ਕਰੋਗੇ।
ਚੱਲ ਠੀਕ ਹੈ, ਕੱਲ੍ਹ ਤੋਂ ਨਾ ਤੈਨੂੰ ਮੈਂ ਐਨ ਸਹੀ ਮਿਲੂੰਗਾ।
ਪੱਕਾ?
ਹਾਂ ਪੱਕਾ, ਜਾ ਹੁਣ ਰੋਟੀ ਲੈ ਆ।
ਚਲ ਠੀਕ ਹੈ, ਮੈਂ ਲੈ ਕੇ ਆਉਂਦੀ ਹਾਂ ਰੋਟੀ।
ਲੈ ਪੁੱਤ, ਆ ਗਈ ਤੂੰ? ਮੈਂ ਤਾਂ ਤੁਹਾਡੇ ਵਾਸਤੇ ਰੋਟੀ ਪਾਈ ਤੀ, ਦੇਣ ਆਉਣ ਲੱਗੀ ਤੀ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਆਪੇ ਪਾ ਲੈਂਦੀ।
ਚੱਲ ਹਾਂ ਪੁੱਤ, ਮੈਂ ਤਾਂ ਖਾ ਲੈਣੀ ਆ, ਤੁਸੀਂ ਖਾ ਲਓ।
ਤੁਸੀਂ ਖਾ ਲਈ?
ਜੇ ਰੋਟੀ ਹੋਰ ਲੈਣੀ ਹੋਈ ਮੈਨੂੰ ਆਵਾਜ਼ ਦੇ ਦੀ, ਮੈਂ ਆਪੇ ਦੇ ਆਉਂਗੀ, ਠੀਕ ਆ?
ਠੀਕ ਹੈ ਮੰਮੀ ਜੀ।
ਪੁੱਤ, ਅੱਜ ਤਾਂ ਮੈਨੂੰ ਬਹੁਤ ਖੁਸ਼ੀ ਆ ਵੀ ਅੱਜ ਤੇਰੇ ਨਾਲ ਉਹ ਵਧੀਆ ਗੱਲਾਂ ਕਰ ਰਿਹਾ। ਕੋਈ ਗੱਲ ਨਹੀਂ, ਠੀਕ ਹੋ ਜਾਣਾ ਸਾਰਾ ਕੁਝ। ਮੈਂ ਤਾਂ ਕਰਮ ਵਾਲੀ ਆ ਜਿਹੜੀ ਇੰਨੀ ਚੰਗੀ ਨੂੰਹ ਮਿਲੀ ਆ ਮੈਨੂੰ। ਚਲ ਠੀਕ ਹੈ ਪੁੱਤ।
ਠੀਕ ਹੈ ਮੰਮੀ।
ਹੋ ਯਾਰਾਂ ਦੀਆਂ ਯਾਰੀਆਂ ਤੇ ਮਾਣ ਕਰੀ।
ਕਿਵੇਂ?
ਵਧੀਆ, ਤੂੰ ਦੱਸ।
ਕਿੱਧਰ ਚੱਲਿਆ?
ਕਿਤੇ ਨਹੀਂ, ਬਸ ਲਾਈਏ ਫਿਰ ਆਇਆ।
ਕੀ?
ਮਾਲ ਲਾ ਲੈਣਾ, ਹੋਰ ਕੀ ਲਾਉਣਾ।
ਉਹ ਮੇਰਾ ਸਾਲਿਆ, ਤੇਰਾ ਤਾਂ ਕੰਮ ਓਕੇ ਹੈ, ਹਜੇ ਕਮੀ ਹੈ ਕੋਈ? ਨਾਲੇ ਯਾਰ ਮੇਰੀ ਗੱਲ ਸੁਣ, ਮੈਂ ਹੁਣ ਨਹੀਂ ਲਾਉਣਾ ਯਾਰ।
ਦੁਬਾਰੇ ਕਹੀ ਮੈਨੂੰ ਇਹੀ ਗੱਲ।
ਉਹ ਯਾਰ ਤੂੰ ਉਹਦੇ ਆਪ ਹੀ ਤਾਂ ਕਹਿੰਦਾ ਸੀ ਵੀ ਹੁਣ ਤੇਰਾ ਵਿਆਹ ਹੋ ਗਿਆ, ਭਰਜਾਈ ਨੂੰ ਟਾਈਮ ਦੇ ਦਿਆ ਕਰ। ਤੇਰੀ ਭਰਜਾਈ ਨੇ ਰਾਤ ਸਹੁੰ ਪਾਤੀ ਯਾਰ ਮੈਨੂੰ, ਹੁਣ ਨਹੀਂ ਮੈਂ ਲਾਉਂਦਾ।
ਅੱਛਾ, ਭਰਜਾਈ ਦੀਆਂ ਸੌਹਾਂ ਦਾ ਅਸਰ ਹੋ ਗਿਆ। ਜਦੋਂ ਸਾਲਿਆ ਤੇਰੀ ਬੇਬੇ ਸਹੁੰ ਖਵਾਉਂਦੀ ਹੁੰਦੀ ਸੀ, ਉਦੋਂ ਤਾਂ ਕੋਈ ਨੀ ਲਾਜ ਰੱਖੀ ਸਹੁੰ ਦੀ ਤੂੰ।
ਉਹ ਨਹੀਂ ਯਾਰ, ਫਿਰ ਵੀ ਸਮਝਿਆ ਕਰ ਤੂੰ। ਚੱਲ ਕੋਈ ਨਾ, ਦੇਖ ਲੈਂਦੇ ਹਾਂ ਜਿਵੇਂ ਤੂੰ ਕਹੇਗਾ।
ਮਰਜ਼ੀ ਹੈ ਤੇਰੀ ਭਰਾਵਾ। ਹੁਣ ਮੈਨੂੰ ਲੱਗਦਾ ਤੀਵੀਂ ਪਿੱਛੇ ਲੱਗ ਕੇ ਰੰਗ ਜੇ ਬਦਲੀ ਜਾਂਦਾ ਤੂੰ।
ਉਹ ਨਹੀਂ, ਉਹ ਤੇ ਕੋਈ ਗੱਲ ਨਹੀਂ ਯਾਰ।
ਹੋਰ ਫਿਰ ਕਿਹੜੀ ਗੱਲ ਐ?
ਚੱਲ ਫਿਰ ਦੇਖਦੇ ਹਾਂ ਕੀ ਬਣਦਾ।
ਆ ਹੋਈ ਨਾ ਭੈਣ ਚੋ ਯਾਰੀ ਵਾਲੀ ਗੱਲ। ਚੱਲ ਬਸ।
PARVEEN।
ਹਾਂਜੀ ਮੰਮੀ।
ਪੁੱਤ, ਆਪਾਂ ਸਵੇਰੇ ਜਲਦੀ ਆ ਜਾ ਕਰਨਾ ਗੁਰੂ ਘਰ, ਹੁਣ ਹਰ ਰੋਜ਼ ਆਇਆ ਕਰਾਂਗੇ, ਠੀਕ ਨੀ?
ਮੰਮੀ ਜੀ, ਤੁਹਾਨੂੰ ਪਤਾ ਰਾਤ ਨਾ ਉਹਨਾਂ ਨੇ ਮੇਰੀ ਸਹੁੰ ਖਾਧੀ ਸੀ ਕਿ ਅੱਜ ਤੋਂ ਬਾਅਦ ਮੈਂ ਕੋਈ ਵੀ ਨਸ਼ਾ ਪੱਤਾ ਨਹੀਂ ਕਰਦਾ ਹੈਗਾ। ਕੀ ਪਤਾ ਵਾਹਿਗੁਰੂ ਆਪਣੀ ਸੁਣੀ ਲਵੇ।
ਪੁੱਤ, ਜੇ ਆਪਾਂ ਸੱਚੇ ਦਿਲੋਂ ਅਰਦਾਸ ਕਰਾਂਗੇ, ਪਰਮਾਤਮਾ ਆਪਣੀ ਜ਼ਰੂਰ ਸੁਣੂਗਾ, ਠੀਕ ਹੈ ਨਾ? ਹੁਣ ਰੋਜ਼ ਆਉਣਾ ਨਾ ਭੁੱਲੀ, ਹਰ ਰੋਜ਼ ਆਪਾਂ ਆਇਆ ਕਰਨਾ ਗੁਰੂ ਘਰ।
ਠੀਕ ਹੈ ਮੰਮੀ ਜੀ। ਦੇਖੋ ਹਨਾ, ਪਹਿਲਾਂ ਤਾਂ ਉਹ ਕਦੇ ਮੈਨੂੰ ਬੁਲਾਉਂਦੇ ਵੀ ਨਹੀਂ ਸੀ ਚੱਜ ਨਾਲ, ਤੇ ਰਾਤ ਰਾਤ ਅਸੀਂ ਇਕੱਠਿਆਂ ਨੇ ਰੋਟੀ ਵੀ ਖਾਧੀ ਹੈਗੀ। ਹੋਰ ਮੈਨੂੰ ਕੀ ਚਾਹੀਦਾ?
ਪੁੱਤ,
ਬਸ ਰੱਬ ਏਦਾਂ ਹੀ ਕਿਰਪਾ ਬਣਾ ਕੇ ਰੱਖੇ।
ਰਾਤ ਤਾਂ ਮੈਨੂੰ ਵੀ ਬਾਹਲੀ ਖੁਸ਼ੀ ਹੋਈ ਜਦ ਮੈਂ ਤੁਹਾਨੂੰ ਦੋਨਾਂ ਨੂੰ ਰੋਟੀ ਖਾਂਦੇ ਇਕੱਠੇ ਦੇਖਿਆ। ਤੈਨੂੰ ਪਤਾ ਹੀ ਹੈ, ਮੇਰਾ ਤਾਂ ਨਾ ਮਨ ਵੀ ਐਂ ਕਹਿੰਦਾ ਸੀਗਾ ਵੀ ਵਾਹਿਗੁਰੂ ਸਾਡੇ ਘਰ ਚ ਆਹੀ ਖੁਸ਼ੀਆਂ ਲਿਆ ਦੇ। ਹੁਣ ਰੋਜ਼ ਮੈਂ ਕਹਿੰਨੀ ਆ ਨਾ, ਸਾਡੇ ਘਰ ਚ ਆਈ ਦਿਨ ਬਦਲਦੇ ਜਾਣ, ਪਰਮਾਤਮਾ ਖੁਸ਼ ਰੱਖੇ। ਕੋਈ ਗੱਲ ਨਹੀਂ ਪੁੱਤ, ਟੈਨਸ਼ਨ ਨਾ ਲਈ, ਹੁਣ ਤਾਂ ਮੈਨੂੰ ਲੱਗਦਾ ਵੀ ਉਹ ਠੀਕ ਹੋ ਜਾਊਗਾ।
ਸਹੀ ਕਿਹਾ ਮੰਮੀ ਤੁਸੀਂ ਨੇ।
ਹਾਂ, ਮੈਨੂੰ ਤਾਂ ਪੁੱਤ ਹੁਣ ਤੇਰੇ ਤੇ ਹੀ ਆਸ ਹੈ। ਚੱਲ ਲੰਘ ਚੱਲ।
ਚਲ ਆਹ ਤਾਂ ਵਧੀਆ ਹੋਇਆ ਮੰਮੀ, ਆਪਾਂ ਗੁਰੂ ਘਰ ਜਾਏ। ਐਂ ਕਰਾਂਗੇ, ਹੁਣ ਜਾ ਕੇ ਰੋਟੀ ਸਬਜ਼ੀ ਬਣਾ ਲੂੰਗੀ ਮੈਂ, ਤੁਸੀਂ ਖਾ ਲਿਓ।
ਹਾਂ ਪੁੱਤ।
ਆ ਕਿਵੇਂ ਮਣੀ ਵਰਗੇ ਨਹੀਂ ਲੱਗ ਰਹੇ ਮੁੰਡਾ?
ਨਹੀਂ ਪੁੱਤ, ਉਹ ਕਿੱਥੇ, ਨਾਲੇ ਤਾਂ ਤੂੰ ਆਪੇ ਕਹਿੰਦੀ ਸੀ ਵੀ ਰਾਤ ਉਹਨੇ ਮੇਰੀ ਸਹੁੰ ਖਾ ਲਈ ਵੀ ਹੁਣ ਅੱਜ ਤੋਂ ਨਹੀਂ ਮੈਂ ਕੋਈ ਨਸ਼ਾ ਕਰਦਾ ਹੈਗਾ। ਉਹ ਨਹੀਂ ਕੋਈ ਹੋਰ ਮੁੰਡਾ ਹੋਣਾ। ਚੱਲ ਉਹਨਾਂ ਨਹੀਂ ਧਿਆਨ ਦੇਈਦਾ ਕਿਸੇ ਵੱਲ, ਆਪਾਂ ਗੁਰੂ ਘਰ ਤੋਂ ਆਏ ਆ।
ਕਿਵੇਂ ਪਿਆ, ਕਿੰਨਾ ਨਸ਼ੇ ਨੇ ਬੁਰਾ ਹਾਲ ਕਰ ਗਿਆ। ਮੰਮੀ ਤਾਂ ਇਹਨੇ ਜੀ, ਕੀ ਹੋਇਆ ਤੁਹਾਨੂੰ?
ਮਨੀ। ਮਨੀ।
ਤੇ ਐਂ ਕਿਉਂ ਪਏ ਹੋ ਤੁਸੀਂ?
ਮਨੀ।
ਚੱਕਰ ਜਿਹੇ ਆ ਰਹੇ ਸੀ ਮੈਨੂੰ ਯਾਰ।
ਖੜੇ ਹੋਵੋ।
ਉੱਠ ਪੁੱਤ, ਉੱਠ ਜਾ, ਉੱਠ।
ਮੈਂ ਠੀਕ ਆ, ਚੱਕਰ ਜਿਹੇ ਆ ਰਹੇ ਸੀ।
ਧਿਆਨ ਨਾਲ ਚੱਪਲ ਪਾਵੋ।
ਪੁੱਤ।
ਤੁਸੀਂ ਕਿੱਧਰ ਗਏ ਸੀ?
ਉੱਠ ਜਾ ਪੁੱਤ, ਚੱਲ ਘਰ ਨੂੰ ਚੱਲੀਏ, ਚੱਲ।
ਧਿਆਨ ਨਾਲ।
ਉਹ ਦਰਦ ਹੋ ਗਈ।
ਠੀਕ ਹੋ ਤੁਸੀਂ?
ਦੱਸ ਕੀ ਹਾਲਤ ਕਰੀ ਇਹਨੇ ਮੁੰਡੇ ਨੇ।
ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਉੱਥੇ ਕਿਉਂ ਪਏ ਸੀਗੇ? ਘਰ ਵੀ ਤਾਂ ਆ ਕੇ ਪੈ ਸਕਦੇ ਸੀਗੇ।
ਓ ਯਾਰ, ਮੈਨੂੰ ਨਾ ਛੇੜੋ ਯਾਰ, ਸੌਣ ਚੱਕਰ ਆ ਰਿਹਾ।
ਪੁੱਤ, ਨਾ ਬੁਲਾ। ਰੋਂਦੀ ਕਾਤੇ ਆ ਪੁੱਤ?
ਹੋਰ ਕੀ ਕਰਾਂ ਮੰਮੀ ਮੈਂ? ਮੈਨੂੰ ਤਾਂ ਇਹ ਸੀ ਕਿ ਹੁਣ ਸਭ ਕੁਝ ਠੀਕ ਹੋ ਗਿਆ, ਪਰ ਕਿੱਥੇ, ਤੁਹਾਡੇ ਸਾਹਮਣੇ ਹੀ ਆ, ਉਹ ਸਿਆਣੇ ਬਿਆਣੇ ਬੰਦੇ ਸੀ, ਕਿਵੇਂ ਟੀਚਰਾਂ ਕਰਦੇ ਸੀਗੇ।
ਪੁੱਤ, ਕੋਈ ਨਾ, ਰੋ ਨਾ। ਕੀ ਕਰੀਏ ਜਦ ਆਪਣਾ ਹੀ ਮਾੜਾ ਹੈ, ਲੋਕਾਂ ਨੇ ਤਾਂ ਟੀਚਰਾਂ ਕਰਨੀਆਂ ਹੀ ਨੇ। ਕੋਈ ਨਾ, ਰੋ ਨਾ, ਆ ਜਾ ਤੂੰ, ਪੈ ਜਾਣ ਦੇ ਇਹਨੂੰ।
ਹੋ ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਮਾਰ ਕੇ ਘਸੁੰਨ ਹੁਣੇ ਚਾੜ ਦੂੰ ਬਲੀ। ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਤੇਰੀ ਗੁੱਤ ਦਾ ਬਣਾ ਦੂੰ ਬਿੱਲੋ ਬਾਲ ਬਾਲ ਨੀ, ਬਾਲ ਬਾਲ ਨੀ।
ਦਾ ਬਣਾ ਦੂੰ ਹੁਣੇ ਬਾਲ ਬਾਲ
ਦੇਖ ਮੇਰੇ ਸਾਲੇ ਕਿਵੇਂ ਸੁੱਤੇ ਪਏ ਐ।
ਇਹਦੇ ਸੁੱਤੇ ਪਏ ਨੇ।
ਸਾਲਿਓ, ਜਿਉਂਦੇ ਹੋ ਕਿ ਮਰ ਗਏ ਯਾਰ?
ਉਹ ਜਿਵੇਂ ਆ, ਆ ਜਾਓ, ਆ ਜਾਓ।
ਆ ਗਏ, ਆ ਗਏ ਓਏ।
ਕੱਲੇ ਕੱਲੇ ਲਾ ਕੇ ਪੈ ਗਏ। ਇਹ ਤਾਂ ਆਪਣੇ ਤੋਂ ਪਹਿਲੀ ਲੇਟ ਹੋਏ ਫਿਰਦੇ ਨੇ।
ਓ ਜਿਉਂਦੇ ਆ, ਨਹੀਂ ਮਰਦੇ ਐ, ਨਹੀਂ ਅਸੀਂ ਮਰਦੇ।
ਆਜੋ, ਆਜੋ। ਮੇਰੇ ਸਾਲਿਓ, ਐ ਨਹੀਂ ਮਰਦੇ ਅਸੀਂ।
ਖੜਾ ਮੇਰਾ ਸਾਲਾ ਦੇ ਕੇ ਮੈਂ ਦੇ ਆ ਥੱਲੇ।
ਖੜਾ ਓਏ, ਉੱਪਰ ਬੈਠਾ।
ਉਹ ਬਹਿਨੇ ਆ, ਪਹਿਲਾਂ ਕੁਛ ਖਾ ਕਰਤਾ ਲੋ ਹੀਲਾ।
ਓਏ ਓ ਓਏ, ਸਿਗਰਟ ਹੈਗੀ ਐ?
ਓਏ,
ਹਾਂ ਭਾਈ,
ਸਿਗਰਟਾਂ ਪਈ ਐ ਉਰੀ।
ਉਹ ਪਈ ਐ।
ਇਹ ਚ ਪਈ ਆ ਭਾਈ।
ਤੂੰ ਪਹਿਲਾਂ ਦੱਸਦਾ ਮੇਰੇ ਸਾਲਿਆ, ਮੈਂ ਕਦੋਂ ਦਾ ਵੇਖੀ ਜਾਣਾ। ਆਇਆ ਬਿਆ।
ਹੋ ਜਾਏਗਾ ਕਿ ਕਰਾਂ ਖੜਾ?
ਇਹ ਤਾਂ ਖਤਮ ਹੈ ਵੀਰੇ, ਇਹ ਤਾਂ ਖਤਮ ਹੈ ਵੀਰੇ।
ਮੈਨੂੰ ਨਾ ਡੇਗ ਲਈ ਨਾਲ। ਇਹਦਾ
ਓਏ, ਕੋਈ ਨਹੀਂ ਹੁੰਦਾ।
ਇਹਦੇ ਵਰਗੇ ਨਾ ਬੰਦੇ ਨਾ ਮੰਜੇ 'ਚ ਪਏ ਪਏ ਰਹਿ ਜਾਂਦੇ ਆ, ਹਨਾ ਮਨੀ ਓਏ?
ਉਦੋਂ ਤਾਂ ਦੇਖਦੇ ਨਹੀਂ ਸਮਾਨ ਲਾਂਦੇ।
ਐ ਨਹੀਂ ਅਸੀਂ ਮਰਦੇ।
ਮਨੀ ਓਏ, ਭੈਣ ਦਾ ਯਾਰਾ ਤੂੰ ਜਮੀ ਲੰਡੂ ਖਿੱਚ ਗਿਆ ਸਾਨੂੰ ਓਏ, ਹੈਂ ਓਏ?
ਹੂੰ। ਕੀ ਗੱਲ ਹੋਈ?
ਤੂੰ ਭੈਣ ਦਾ ਯਾਰਾ ਵਿਆਹ ਕਰਾ ਕੇ ਨਾ ਪਾਰਟੀ ਨਾ ਸ਼ਾਰਟੀ ਹੈ।
ਮੇਰਾ ਸਾਲਾ ਦੇਖੀ, ਸਾਰੀ ਰਾਤ ਤਾਂ ਮੈਂ ਮੋਟਰ ਤੇ ਬੈਠੇ ਰਹੇ, ਲਵਾਇਆ ਨਹੀਂ ਉਹਦੇ ਸਮਾਨ ਤੁਹਾਨੂੰ?
ਸਮਾਨ ਤਾਂ ਲਵਾਇਆ ਸੀਗਾ, ਪਰ ਭਰਜਾਈ ਦੇ ਹੱਥ ਦੀ ਚਾਹ ਵੀ ਤਾਂ ਪਿਆਉਣੀ ਹੁੰਦੀ ਹੈ, ਕਿਉਂ ਬਈ ਯਾਰ?
ਲੈ, ਉਹ ਤਾਂ ਜਮੀ ਜ਼ਰੂਰੀ ਏ।
ਓਏ, ਕਿਹੜੀ ਚਾਹ ਬਣਾਉਂਦੀ ਉਹ, ਮੈਂ ਤਾਂ ਆਪ ਨਹੀਂ ਪੀਤੀ ਕਦੇ ਮੇਰੇ ਸਾਲੇ ਚਾਹ।
ਤੂੰ ਭੈਣ ਦਾ ਚਾਹ ਹੀ ਨਹੀਂ ਪੀਤੀ ਹੈਗੀ।
ਤੂੰ ਤਾਂ ਨਹੀਂ ਪੀਤੀ, ਸਾਨੂੰ ਤਾਂ ਪਿਲਾ ਦੇ।
ਚੱਲ ਕੋਈ ਨਾ, ਬਾਅਦ ਚੱਲਾਂਗੇ ਘਰੇ।
ਉਹ ਕੂਲਿਪ ਦਾ ਦੇ ਦੇ।
ਉਹ ਇੱਥੇ ਹੀ ਪਈ ਹੋਣੀ ਮੇਰੇ ਸਾਲਿਆ। ਹਾਂ ਵੀ।
ਓਏ ਆ ਵੀ ਭੈਣ ਤੇਰਾ ਕਬੂਲ ਹੈ।
ਲੈ
ਹਾਂ, ਉਹ ਇੱਕ ਗੱਲ ਦੱਸ ਮੈਨੂੰ ਯਾਰ, ਉਹ ਕਹਿੰਦੇ ਹੁੰਦੇ ਵੀ ਬੰਦਾ ਵਿਆਹ ਕਰਾਉਣ ਤੋਂ ਬਾਅਦ ਸੁਧਰ ਜਾਂਦਾ, ਤੂੰ ਵੀ ਸੁਧਰ ਜਾਏਗਾ ਓਏ।
ਓਏ ਹੂੰ ਓਏ ਮੇਰੇ ਸਾਲਿਆ, ਉਹ ਲੋਕ ਫੁੱਦੂ ਬਣਾਉਂਦੇ ਆ, ਕਹਿੰਦੇ ਕੁੱਤੇ ਦੀ ਪੂਛ ਵੀ ਸਿੱਧੀ ਹੋਈ।
ਸਹੀ ਗੱਲ ਹੈ ਬਈ। ਇੱਕ ਵਾਰ ਦੀ ਗੱਲ ਦੱਸਾਂ ਮੈਂ ਤੈਨੂੰ ਯਾਰ, ਕਿਸੇ ਬੰਦੇ ਨੇ ਨਾ ਪੈਪ ਪਾਤਾ ਕੁੱਤੇ ਦੀ ਪੂੰਛ ਬਈ, ਹਨਾ, 6 ਮਹੀਨੇ ਪਾ ਪਾ ਕੇ ਰੱਖਿਆ ਕੁੱਤੇ ਦੀ ਪੂੰਛ ਪੈਪ।
ਉਹ ਨਾਲੇ
ਫਿਰ ਉਹਨੇ ਜਦੋਂ ਬਈ ਪੈਪ ਕੱਢੇ ਨਾ, ਕੁੱਤੀ ਪੂੰਛ ਫੇਰ ਐਵੇਂ।
ਉਹ ਫੇਰ ਵੀ
ਉਹੀ ਹਿਸਾਬ ਕਿਤਾਬ ਆਪਣਾ ਵੀਰੇ, ਆਪਾਂ ਵੀ ਐਂ ਰਹਿਣਾ ਫਿਰ।
ਆਪਣੇ
ਉਹ ਨਾਲੇ ਯਾਰ ਜਿਹੜਾ ਹਵਾ ਇੱਥੇ ਹੈ ਉਹ ਘਰੇ ਥੋੜ੍ਹੀ ਹੈ ਯਾਰ।
ਓਏ ਭੈਣ ਦਿਆ ਵੀਰਾ, ਓਏ ਜਿਹੜੀ ਜਨਾਨੀ ਜਾਤ ਹੈ ਨਾ, ਜਨਾਨੀ ਜਾਤ ਇਹ ਵੀ ਬਈ ਚਿੱਟੇ ਵਰਗੀ ਹੁੰਦੀ ਹੈ।
ਚਿੱਟੇ ਵਰਗੀ ਹੁੰਦੀ ਹੈ।
ਓਏ ਸਾਡਾ ਤਾਂ ਸਾਲਾ ਹੁੰਦਾ ਨਹੀਂ ਹੈਗਾ, ਅਸੀਂ ਤਾਂ ਤਰਸੀ ਜਾਂਦੇ ਆ। ਓਏ ਤੂੰ ਤਾਂ ਘਰੇ ਮਰ ਜਿਆ ਕਰ ਭੈਣ ਦਿਆ ਵੀਰਾ।
ਉਹ ਮੇਰੇ ਸਾਲਿਆ ਮੈਂ ਕਿਹੜਾ ਕਰਾ ਕੇ ਰਾਜੀ ਸੀ, ਇਹਦਾ ਧੱਕੇ ਨਾਲ ਮੜਤਾ। ਨਾਲੇ ਮੰਨਿਆ ਮੈਂ ਜਨਾਨੀ ਚਿੱਟੇ ਵਰਗੀ ਹੁੰਦੀ ਹੈ, ਪਰ ਚਿੱਟਾ ਨਹੀਂ ਹੁੰਦੀ।
ਸਹੀ ਗੱਲ ਹੈ ਯਾਰ।
ਉਹ ਗੱਲ ਵੀ ਸਹੀ ਹੈ, ਚਿੱਟੇ ਬਿਨਾਂ ਨਹੀਂ ਸਰਦਾ ਹੈਗਾ, ਘਰ ਵਾਲੀ ਬਿਨਾਂ ਸਰਜੂ, ਇਹ ਜ਼ਿਆਦਾ ਜ਼ਰੂਰੀ ਹੈ।
ਹੋਰ ਯਾਰ ਮੇਰੇ ਸਾਲੇ ਮੈਂ ਘਰੇ ਵੜਿਆ ਕਦੋਂ ਆ, 24 ਘੰਟੇ ਤੁਹਾਡੇ ਨਾਲ ਰਹਿਣਾ।
ਓਏ ਤਾਂ ਹੀ ਕਹਿੰਦੇ ਆ ਭੈਣ ਦਿਆ ਯਾਰਾ, ਸਾਨੂੰ ਨਾ ਗਾਲਾਂ ਖਵਾ ਓਏ, ਨਾ ਗਾਲਾਂ ਖਵਾ। ਉਹ ਕਹਿੰਦੀ ਹੋਣੀ ਭਰਜਾਈ ਵੀ ਇਹੋ ਜਿਹੇ ਉਹਦੇ ਮਲੰਗ ਯਾਰ ਨੇ ਜਿਹੜੇ ਮੇਰੇ ਕੋਲ ਆਉਣੀ ਨਹੀਂ ਦਿੰਦੇ।
ਮਲੰਗ ਯਾਰ ਜੀ।
ਮਾੜਾ ਮੋਟਾ ਘਰੇ ਜਾਇਆ ਕਰ ਵੀਰੇ, ਸੈੱਟ ਸੁੱਟ ਹੋ ਕੇ ਉਹਦੇ ਕੋਲ ਦੋ ਮਿੱਠੀਆਂ ਗੱਲਾਂ ਕਰ, ਪਿਆਰ ਮੁਹੱਬਤ ਦੀ ਰੁੱਤ ਆਈ ਹੋਈ ਆ ਸਾਲਿਆ ਤੇਰੇ ਘਰੇ।
ਹੁਣ ਤੇਰੇ ਕੋਲੇ ਸਮਾਨ ਸਮੂਨ ਹੈਗਾ ਕਿ ਨਾ?
ਹੁਣ ਤਾਂ ਯਾਰ ਖਤਮ ਹੈ, ਲੈ ਕੇ ਆਉਣਾ ਪਊ। ਹੁਣ ਤਾਂ ਲਾ ਲਿਆ ਸੀ ਅਸੀਂ ਯਾਰ ਤੁਹਾਨੂੰ ਉਡੀਕ ਉਡੀਕ ਕੇ।
ਸਾਨੂੰ ਫੋਨ ਤਾਂ ਕਰ ਲੈਂਦੇ ਯਾਰ।
ਇਹ ਤਾਂ ਵੀਰੇ ਜਮਾ ਫੁੱਦੂ ਗੱਲਾਂ ਨੇ।
ਬਾਈ, ਫੋਨ ਕੀਤਾ ਤੀ ਤੁਹਾਨੂੰ ਚੱਕਿਆ ਨਹੀਂ ਹੈਗਾ, ਕਾਲ ਦੇਖੋ ਆਪਦੀ ਆਈ ਹੋਈ ਪਹਿਲਾਂ।
ਫੁੱਦੂ ਗੱਲ ਹੈ ਯਾਰ।
ਫੋਨ ਕੀਤਾ ਜੇ ਯਾਰ ਤੂੰ?
ਕੀਤਾ ਤੀ ਬਾਈ।
ਕੀਤਾ ਹੋਣਾ ਇਹਨੇ, ਮੈਨੂੰ ਤਾਂ ਯਾਦ ਨਹੀਂ ਯਾਰ।
ਹਾਂ ਇੱਕ ਮਿੰਟ ਫੋਨ ਚੈੱਕ ਕਰ ਲੈਂਦੇ।
ਚੱਲ ਕੋਈ ਨਾ ਛੱਡ ਯਾਰ, ਹੁਣ ਲੈ ਆਉਂਦੇ ਆਪਾਂ ਚੱਲ ਕੇ ਯਾਰ, ਇਹ ਕਿਹੜੀ ਗੱਲ ਹੈ।
ਭੈਣ ਦੀ ਟੋਪੀ ਖਾਣਾ ਦਾ ਕਿਹੜਾ ਫੋਨ ਆਇਆ? ਮੇਰਾ ਤਾਂ ਫੋਨ ਹੀ ਬੰਦ ਪਿਆ। ਭੈਣ ਤੇਰਾ ਕਦੇ ਹੋਰ ਨੂੰ ਤਾਂ ਨਹੀਂ ਕਰੀ ਜਾਂਦਾ ਫੋਨ ਓਏ।
ਉਹ ਫਿਰ
ਸਮਾਨ ਕਿਹੜੇ ਬੰਦੇ ਤੋਂ ਲਿਆਈ ਤੀ ਤੁਸੀਂ?
ਨਾ ਬਾਈ, ਤੁਹਾਡੇ ਕੋਲ ਆਇਆ ਤੀ, ਮੈਂ ਕਰਿਆ ਤੇ ਫੋਨ, ਬੈਲ ਵੱਜ ਗਈ, ਫਿਰ
ਕਿਹਦੇ ਤੋਂ ਲਿਆਉਣਾ?
ਉਸੇ ਤੋਂ ਲਿਆਈ ਸੀ।
ਬੰਦ ਹੋ ਗਿਆ ਫੋਨ ਤੇਰਾ।
ਉਹ ਕਾਲੂ ਤੋਂ ਲਿਆਇਆ, ਹੋਰ ਆਪਾਂ ਕਿਹਦੇ ਤੋਂ ਲਿਆਉਣਾ ਯਾਰ, ਇੱਕੋ ਦਾ ਬੰਦਾ ਆਪਣਾ।
ਇੱਕ ਬੰਦਾ ਹੋਰ ਹੈ ਸਮਾਨ ਵਾਲਾ, ਉਹ ਸਮਾਨ ਵੀ ਨਾਲੇ ਸਸਤਾ ਦੇਊ, ਨਾਲੇ ਸਮਾਨ ਤੇਜ਼ ਹੈ,
ਸਸਤਾ ਦੇਊ।
ਸਸਤਾ ਦੇਊ ਉਹਦੇ ਨਾਲੋਂ।
ਚੱਲ ਠੀਕ ਹੈ, ਮੈਂ ਕਰਦਾ ਕੋਈ ਜੁਗਾੜ ਘਰੋਂ, ਆਪਾਂ ਚੱਲਦੇ ਹਾਂ ਫਿਰ।
ਉਹ ਕਰ ਲਿਓ ਕੋਈ ਹੀਲਾ, ਸਰੀਰ ਟੁੱਟਿਆ ਜਾਂਦਾ
ਓਏ ਮੇਰੀ
ਭਰਜਾਈ ਤੋਂ ਲਿਆ, ਕਹਦੇ ਪਾਰਟੀ ਦੇਣੀ ਹੈ ਦੋਸਤਾਂ ਨੂੰ, ਕਹਦੇ ਦੇ 1000 ਰੁਪਈਆ।
ਦੁਬਾਰੇ ਫੇਰ।
ਓਏ ਕੋਈ ਨਹੀਂ ਭੈਣ ਚੋ, ਭਰਜਾਈ ਤੋਂ ਪੁੱਛ ਕੇ ਲਊਂਗਾ ਪੈਸੇ, ਫਿਰ ਉਹੀ ਲੰਡੂ ਗੱਲਾਂ ਤੇਰੀਆਂ ਯਾਰ। ਉਹ ਮੇਰੀ ਟੈਨਸ਼ਨ ਹੈ ਯਾਰ, ਤੁਸੀਂ ਉਹੀ ਬੋਲੀਆਂ ਗੱਲਾਂ।
ਓਏ ਓਏ ਮੇਰੀ ਗੱਲ ਸੁਣ ਲੈ ਓਏ, ਐ ਕਰੀਂ ਤੂੰ ਇੱਕ ਦਿਨ ਨਾ ਤੂੰ ਭਰਜਾਈ ਨੂੰ ਮਿੱਠੀਆਂ ਗੱਲਾਂ ਕਰਕੇ ਭਰਜਾਈ ਨੂੰ ਵੀ ਚਿੱਟਾ ਲਵਾ ਦੇ। ਓਏ ਸਾਲਿਆ ਰੋਜ਼ ਰੋਜ਼ ਕਿੱਥੇ ਪੈਸੇ ਮੰਗਿਆ ਕਰੇਗਾ?
ਐਸੀ ਮੰਗਿਆ ਕਰੇਗਾ।
ਇਕੱਠੇ ਦੋਏ ਜਾਣੇ ਰਲ ਕੇ ਚਿੱਟਾ ਲਾਇਆ ਕਰੀ ਬਈ, ਨਾਲੇ ਉਹ ਆਪ ਹੀ ਪੈਸੇ ਕੱਢ ਕੇ ਦਿਆ ਕਰੂਗੀ ਟਰੰਕ 'ਚ ਬਈ।
ਹਾਂ, ਆਪ ਹੀ ਪੈਸੇ ਦਿਆ ਕਰੂ ਤੈਨੂੰ ਕੱਢ ਕੇ, ਨਾਲੇ ਸਾਡਾ
ਸਹੀ ਗੱਲ ਆ ਨਾ ਗੋਗੀ ਓਏ?
ਹਾਂ ਬਾਈ ਹਾਂ, ਸਹੀ ਗੱਲ ਹੈ।
ਸਰਜੂ।
ਹੋਰ ਭਾਂ ਤੇਰਾ।
ਤੇਰੇ ਆਸਰੇ ਅਸੀਂ ਫਿਰਦੇ ਹਾਂ, ਨਾਲੇ ਸਾਡਾ ਸਰਜੂ।
ਉਹ ਮੇਰੇ ਸਾਲਿਓ ਇੰਨੇ ਪੰਪ ਨਾ ਦਿਓ ਮੈਨੂੰ, ਮੈਂ ਆਪੇ ਦੇਖ ਲਊ ਕੀ ਕਰਨਾ।
ਚਲ ਠੀਕ ਹੈ ਯਾਰ,
ਚੱਲ ਮੈਂ ਕਰਦਾ ਕੋਈ ਜੁਗਾੜ, ਤੁਸੀਂ ਬੈਠੋ ਮੈਂ ਆਇਆ।
ਛੇਤੀ ਐਂ ਭੱਜ ਕੇ ਜਾ।
ਛੇਤੀ ਆਈ।
ਕੋਈ ਗੱਲ ਨਹੀਂ।
ਮੈਂ ਪਹੁੰਚ ਤਾਂ ਜਾਊਂ ਮੇਰੇ ਸਾਲਿਓ।
ਦੇਖ ਕੇ ਓਏ, ਤਗਾਈ ਨਾਲ ਚੱਲੀ, ਨਾਲੇ ਤੇਜ਼ ਬਹੁਤ ਚੱਲਦਾ ਇਹਨੂੰ।
ਮੰਮੀ ਜੀ, ਮੰਮੀ ਜੀ, ਮੰਮੀ।
ਹਾਂ ਪੁੱਤ, ਕੀ ਹੋਇਆ?
ਮੰਮੀ, ਮੈਨੂੰ ਸੈੱਟ ਨਹੀਂ ਮਿਲ ਰਿਹਾ ਹੈਗਾ ਮੇਰਾ।
ਸੈੱਟ?
ਹਾਂ।
ਇੱਥੇ ਹੀ ਹੋਣਾ ਪੁੱਤ, ਵਿੱਚੇ ਪਿਆ ਹੋਣਾ।
ਮੰਮੀ, ਮੈਂ ਸਾਰੀ ਅਲਮਾਰੀ ਫਰੋਲ ਲਈ, ਕਿਤੇ ਵੀ ਨਹੀਂ ਮਿਲ ਰਿਹਾ ਹੈਗਾ। ਐਵੇਂ ਕਿੱਥੇ ਜਾ ਸਕਦਾ ਉਹ?
ਨਹੀਂ, ਮੇਰੇ ਕੋਲ ਨਹੀਂ ਹੈਗੇ। ਮੁੰਡਿਆ,
ਸਾਰਾ ਕੁਝ ਦੇਖ ਲਿਆ ਮੰਮੀ।
ਓਹੋ ਪੁੱਤ, ਮੈਂ ਤਾਂ ਭੁੱਲ ਗਈ, ਮੈਂ ਉਹ ਚੱਕ ਕੇ ਅਲਮਾਰੀ 'ਚ ਸਾਂਭਦਾ ਤੀ, ਰੱਖਤਾ ਤੀਗਾ ਮੈਂ।
ਅਲਮਾਰੀ 'ਚ? ਕਿਹੜੀ ਅਲਮਾਰੀ 'ਚ ਰੱਖਤਾ ਤੁਸੀਂ?
ਉਧਰ ਜਿਹੜੀ ਮੇਰੀ ਕੱਪੜਿਆਂ ਵਾਲੀ ਹੈ।
ਉਹ ਅੱਛਾ, ਉਹ 'ਚ ਸਾਂਭਤਾ ਤੁਸੀਂ ਨੇ, ਤੇ ਫਿਰ ਮੈਨੂੰ ਦੇ ਦਿੰਦੇ ਉਹ।
ਕੋਈ ਨਾ ਪੁੱਤ, ਜਦ ਕਿਤੇ ਜਾਣਾ ਹੋਊਗਾ ਫਿਰ ਪਾ ਕੇ ਚੱਲ ਜਾਈਂ। ਹੁਣ ਮੈਂ ਜਿੰਦਾ ਲਾਤਾ ਲੋਕਰ ਨੂੰ।
ਚਲੋ ਠੀਕ ਆ।
ਹਾਂ।
ਬਸ ਸ਼ੁਕਰ ਆ ਵਾਹਿਗੁਰੂ ਦਾ, ਤੁਹਾਡੇ ਕੋਲ ਹੀ ਹੈ ਫਿਰ ਤਾਂ।
ਮੈਨੂੰ ਵੀ ਡਰਾਤਾ ਪੁੱਤ ਤੈਂ।
Sorry mummy. Parveen, ਤੂੰ ਵੀ ਨਾ ਜਮਾਂ ਹੀ ਦਿਮਾਗ ਤੋਂ ਕੰਮ ਨਹੀਂ ਲੈਂਦੀ, ਐਵੇਂ ਚੀਕਣ ਲੱਗ ਗਈ। ਮੰਮੀ ਕੀ ਸੋਚੂਗੀ ਤੇਰੇ ਬਾਰੇ? ਬਸ ਮੇਰਾ ਦਿਮਾਗ ਵੀ ਨਾ।
ਕਿਉਂ, ਕੀ ਹਾਲ ਹੈ?
ਕਿਉਂ ਆ ਗਿਆ?
ਆ ਗਿਆ। ਕਿਉਂ, ਬਣਿਆ ਕੋਈ ਹੀਲਾ?
ਓ ਯਾਰ, ਤੇਰੇ ਬਾਈ ਦੇ ਹੁੰਦੇ ਕਿਉਂ ਟੈਨਸ਼ਨ ਲੈਂਦਾ? ਅੱਜ ਦਾ ਨਜ਼ਾਰਾ ਆ ਜੂ, ਨਜ਼ਾਰਾ।
ਲੈ।
ਹੋਰ ਕੀ, ਤੈਨੂੰ ਪਤਾ ਆਪਾਂ ਪੱਕਾ ਕੰਮ ਕਰਕੇ ਆਉਂਦੇ ਆ। ਆ ਦੇ।
ਓਏ, ਇਹ ਤਾਂ ਯਾਰ ਤਾਂ ਜਮੀ ਰੰਗਲ ਮੰਗਲ ਕਰਤਾ ਕੰਮ।
ਭਰਜਾਈ ਦਾ ਹਾਰ ਹੈ। ਹੁਣ ਚੱਲਦੇ ਆ ਆਪਾਂ, ਮੇਰੇ ਸਾਲੇ ਆਪਣੇ 5-4 ਦਿਨ ਵਧੀਆ ਲੰਘਣਗੇ।
ਐਨ ਵਧੀਆ ਲੰਘਣਗੇ 5-4 ਦਿਨ ਤਾਂ ਆਪਣੇ।
ਚੱਲ ਫੜਾ ਮੇਰੇ ਸਾਲੇ ਕੋਈ ਦੇ ਕੇ ਜਾਈਏ, ਚੱਲ ਚੱਲੀਏ।
ਚੱਲ ਚੱਲ ਆ ਜਾ, ਚੱਲ ਚੱਲੀਏ।